ਦੀ ਰੂਹ 'ਚ ਪਿੰਡ ਵਸਦੇ ਨੇ, ਪੈਰਿਸ ਮਿਲਾਨ ਦੀ ਤਾਂ ਜੂਹ 'ਚ ਪਿੰਡ ਵਸਦੇ ਨੇ। ਬੜੀ ਸਾਂਝ ਲੱਗੀ ਦੋਵਾਂ ਤਹਿਜ਼ੀਬਾਂ ਦੀ ਜੋ ਗੌਰ ਨਾਲ ਤੱਕੀਆਂ ਨੇ। ਸਾਰੀ ਦੁਨੀਆ ਪੰਜਾਬ ਦੇ ਧਰਤੀ ਦੀ ਪੂਰੀਆਂ ਤਰੱਕੀਆਂ ਨੇ। ਪਰਮਾਤਮਾ ਤੁਹਾਡੀਆਂ ਚੜ੍ਹਦੀਆਂ ਕਲਾਂ 'ਚ ਰੱਖੇ, ਪਿਆਰ ਵਰਸਾਉਂਦੇ ਰਹਿਣ।
ਬਥੇਰੀ ਵਾਰੀ ਪੱਕੇ ਨੀ ਪੱਕੇ ਸਾਨੂੰ ਮਿਲੇ, ਸਾਡੇ ਗੀਤ ਸੁਰ ਤਾਲ ਨੇ ਵੇ ਢੱਕੇ ਕਲਾਂ ਦੇ ਸਾਨੂੰ ਢੰਗ ਨਾ।
ਹਾਂਜੀ, ਸਾਡੇ ਨਾਲ ਜੀ ਅੱਜ ਗੀਤਾਂ ਦੇ ਸਰਤਾਜ Satinder Sartaaj ਜੀ, ਤੇ ਤੁਸੀਂ ਦੇਖ ਰਹੇ ਹੋ lok masle channel ਤੇ 10 ਅੰਬਰ ਨਿਊਜ਼। ਤੇ ਸਾਡੇ ਨਾਲ ਅੱਜ ਵਿਚਕਾਰ ਸਾਡੇ 2 ਸਾਲ ਬਾਅਦ ਸਾਡੇ ਭਾਜੀ ਸਾਡੇ ਫੇਰ ਰੂਬਰੂ ਹੋਏ ਨੇ। ਤੇ ਬਾਹਰ ਭਾਜੀ ਆਡੀਅੰਸ ਦਾ ਤੁਹਾਡੇ ਪਿਆਰ ਕਰਨ ਵਾਲੀ ਆਡੀਅੰਸ ਇੰਨੀ ਭਰੀ ਬੈਠੀ ਹੈ ਵੀ ਬਾਹਰ ਤੱਕ ਲਾਈਨਾਂ ਲੱਗੀਆਂ ਹੋਈਆਂ।
ਮਿਹਰਬਾਨੀ,
ਤੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਦੁਬਾਰਾ ਸਾਨੂੰ ਦਰਸ਼ਨ ਕਰਨ ਦਾ ਦੇਣ ਦਾ ਮਤਲਬ ਤੁਹਾਨੂੰ ਹੈ ਜੀ।
thank you.
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਟਾਲੀਅਨ ਦੀ ਆਡੀਅੰਸ ਨੂੰ, ਕੀ ਕਹਿਣਾ ਚਾਹੁੰਦੇ? ਤੇ
ਮੈਂ ਹਮੇਸ਼ਾ ਹੀ ਗੱਲ ਕਹਿਣਾ ਕਿ ਜਦੋਂ ਮੈਂ ਗੀਤ ਲਿਖਿਆ ਸੀਗਾ ਨਾ ਕਿ ਇੱਥੋਂ ਦੇ ਪੰਜਾਬੀਆਂ ਦੀ ਰੂਹ 'ਚ ਪਿੰਡ ਵਸਦੇ ਨੇ, ਹੈ ਨਾ, ਪੈਰਿਸ ਮਿਲਾਨ ਦੀ ਤਾਂ ਜੂਹ 'ਚ ਪਿੰਡ ਵਸਦੇ ਨੇ।
ਹਾਂਜੀ
ਮਿਲਾਨ ਦੀ ਜੂਹ ਦੇ ਵਿੱਚ ਤੁਹਾਡਾ ਕਸਬਾ ਆ, ਪਿੰਡ ਆ, ਮਾਨਤੋਵਾ ਹੋ ਗਿਆ, ਵਰੋਨਾ ਹੋ ਗਿਆ ਜਾਂ ਬਰੇਸ਼ੀਆ ਹੋ ਗਿਆ ਜਾਂ ਜਿੰਨੇ ਵੀ ਨੇੜੇ ਦੇ ਇਲਾਕੇ,
ਹਾਂਜੀ, ਬੈਰਗਾਮੋ।
ਬੈਰਗਾਮੋ, ਹਾਂ, ਤੇ ਇਹ ਸਾਰੇ ਇਲਾਕਿਆਂ 'ਚ ਜਿੰਨੇ ਵੀ ਪੰਜਾਬੀ ਇੱਥੇ ਆਏ ਨੇ। ਸਾਡਾ ਕਨਸਰਟ ਜਿਹੜਾ ਯੂਰਪ ਟੂਰ ਸੀਗਾ 2024 ਦਾ, ਉਹਦਾ ਪਹਿਲਾ ਸ਼ੋਅ ਵੀ ਇਟਲੀ 'ਚ ਹੋਇਆ ਸੀ ਰੋਮ 'ਚ, ਤੇ ਉਹਦਾ ਆਖਰੀ ਸ਼ੋਅ ਅੱਜ ਫਿਰ ਇਟਲੀ ਦੇ ਵਿੱਚ ਹੋ ਰਿਹਾ, ਇਸ ਪਾਸੇ ਮਿਲਾਨ ਵਾਲੇ ਪਾਸੇ ਬਰੇਸ਼ੀਆ ਦੇ ਵਿੱਚ। ਔਰ ਬਹੁਤ ਵੱਡੀ ਤਾਦਾਦ, ਤੁਸੀਂ ਹਮੇਸ਼ਾ ਹੀ ਆਉਂਦੇ ਹੋ। ਮੈਨੂੰ ਪਹਿਲਾ ਕਨਸਰਟ ਯਾਦ ਹੈ ਮਾਨਤੋਵਾ ਦਾ, ਜਿੱਥੇ ਬਹੁਤ ਵੱਡਾ ਇਕੱਠ ਹੋਇਆ ਸੀ। ਅੱਜ ਫਿਰ ਦੁਬਾਰਾ ਆਪਣੀਆਂ ਤਾਦਾਦ ਦੇ ਵਿੱਚ ਲੋਕ ਆਏ ਨੇ।
ਮੈਂ ਕਿਹਾ ਜੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਬਹੁਤ ਦੂਰ ਦੂਰ ਤੱਕ ਜੀ, ਤੁਸੀਂ ਦੇਖੋਗੇ ਹਨਾ।
ਹਾਂ, ਮਿਹਰਬਾਨੀ, thank you, ਮਿਹਰਬਾਨੀ, Thank you ਜੀ।
ਤੇ ਬਹੁਤ thank you ਤੁਹਾਡਾ, ਧੰਨਵਾਦ ਜੀ। ਓਕੇ।
ਸਤਿ ਸ਼੍ਰੀ ਅਕਾਲ।
ਇੱਥੋਂ ਦੇ ਪੰਜਾਬੀਆਂ ਦੀ ਰੂਹ 'ਚ ਪਿੰਡ ਵਸਦੇ ਨੇ, ਪੈਰਿਸ ਮਿਲਾਨ ਦੀ ਤਾਂ ਜੂਹ 'ਚ ਪਿੰਡ ਵਸਦੇ ਨੇ। ਬੜੀ ਸਾਂਝ ਲੱਗੀ ਦੋਵਾਂ ਤਹਿਜ਼ੀਬਾਂ ਦੀ ਜੋ ਗੌਰ ਨਾਲ ਤੱਕੀਆਂ ਨੇ। ਸਾਰੀ ਦੁਨੀਆ ਪੰਜਾਬ ਦੇ ਧਰਤੀ ਦੀ ਪੂਰੀਆਂ ਤਰੱਕੀਆਂ ਨੇ। ਪਰਮਾਤਮਾ ਤੁਹਾਡੀਆਂ ਚੜ੍ਹਦੀਆਂ ਕਲਾਂ 'ਚ ਰੱਖੇ, ਪਿਆਰ ਵਰਸਾਉਂਦੇ ਰਹਿਣ।
ਤੋਂ ਬਥੇਰੀ ਵਾਰੀ ਪੱਕੇ ਨੀ ਪੱਕੇ ਸਾਨੂੰ ਮਿਲੇ, ਸਾਡੇ ਗੀਤ ਸੁਰ ਤਾਲ ਨੇ ਵੇ ਢੱਕੇ ਕਲਾਂ ਦੇ ਸਾਨੂੰ ਢੰਗ ਨਾ ਮਿਲੇ। ਸਾਡੇ ਗੀਤ ਸੁਰ ਤਾਲ ਨੇ ਵੇ ਢੱਕੇ ਕਲਾਂ ਦੇ ਸਾਨੂੰ ਢੰਗ ਨਾ ਮਿਲੇ। ਫਿਰੋਜ਼ੀ ਬੜਾ ਕੱਚਾ ਏ ਲਲਾਰੀ, ਸਰਤਾਜ ਬੜਾ ਕੱਚਾ ਏ ਲਲਾਰੀ, ਆ ਕੱਪੜੇ ਨੂੰ ਧੋਈ ਨਾ। ਰੱਖ ਖਾ ਜਾਵੇ, ਹੌਲੀ ਹੌਲੀ ਨੱਚ ਨੱਖਰੋ, ਆ ਤੇਰਾ ਲੱਕ ਨਾ ਜ਼ਰਕ ਖਾ ਜਾਵੇ।
ਜਿਹੜਾ ਏ ਮੰਜ਼ਲਾਂ ਤੇ ਦੱਸੋ ਪਤਾ ਕਿਹੜੇ ਰਾਹ ਤੱਕ ਪੈ ਗਏ ਤੇਰੀ ਜੁੱਬੇ ਕੰਡੇ ਨਾਲ। ਜਿੱਤ ਦੇ ਨਿਸ਼ਾਨ ਸਦਾ, ਤਾੜੀਆਂ ਵਜਾ ਦੋ ਜ਼ਰਾ। ਪਿਆਰ ਵੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਕ ਨਾਲ, ਪਿਆਰ ਨਾਲ, ਲਾਲਚ ਨਾ ਡੰਡੇ ਨਾਲ। ਜਿੱਤ ਦੇ ਨਿਸ਼ਾਨ ਸਦਾ, ਜਿੱਤ ਦੇ ਨਿਸ਼ਾਨ ਸਦਾ। ਪਹਿਲਾ ਵਾਰ ਚਿਮਟੇ ਦਾ, ਪਿੱਛੋਂ ਵਾਰ ਲੱਕ ਫਿੱਟਿਆਂ ਲੱਕ ਫਿੱਟਿਆਂ ਮਾਮਾ
ਉਹ ਦੱਸ ਕੀ ਭਾਲਦੀ?
ਗੱਡੀ ਵਿੱਚ ਦੇ ਇੱਕ ਦੇ ਜ਼ਬਾਨ ਮੇਰਾ ਵਾਲ ਮੇਰੀ ਵਾਲਾ ਰੰਗ ਪਜਾਮਾ।
ਉਹ ਦੱਸ ਕੀ ਭਾਲਦੀ? ਹਾਂਜੀ,
ਬਾਜੀ ਕਿੱਥੇ ਗਵਾਇਆ? ਸਰਦਾਰ ਵਾਲਾ ਸ਼ੋਅ ਸੀ ਮਲੇਸ਼ੀਆ ਦੇ ਕੋਲੇ, ਨੱਚਦੀ ਸੀ ਮੈਂ ਹੌਲੇ ਹੌਲੇ, ਉੱਥੇ ਹੀ ਧੋਖਾ ਖਾਇਆ ਮਾਹੀ ਦੀਆਂ ਤੋਂ ਆਈਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੇ lok masale ਚੈਨਲ ਤੇ। ਸਾਡੇ ਨਾਲ ਪਹਿਲਾਂ ਤਾਂ ਸ਼ਖਸੀਅਤ ਐਸੀ ਖੜੀ ਹੈ ਜਿਨ੍ਹਾਂ ਨੂੰ ਦੱਸਣ ਦੀ ਲੋੜ ਨਹੀਂ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਇੰਨਾ ਨਾਮ ਕਮਾਇਆ। ਉਦੋਂ ਅਸੀਂ ਛੋਟੇ ਛੋਟੇ ਬੱਚੇ ਹੁੰਦੇ ਸੀਗੇ ਜਦੋਂ ਦਾ ਇਹਨਾਂ ਦਾ ਪ੍ਰੋਗਰਾਮ ਸੀਗਾ ਜੀ, ਬਾਲ ਮੁਕੰਦ ਸ਼ਰਮਾ ਜੀ, ਛਣਕਾਟਾ, ਜਿਹੜਾ ਛਣਕਾਟਾ ਸੀਗਾ ਉਹ ਛਣਕਾਟਾ ਹੀ ਪਾਉਂਦਾ ਜਾਂਦਾ ਸੀ, ਇੱਦਾਂ ਹੀ ਹੁੰਦਾ ਸੀ ਜੀ, ਹੈ ਨਾ? ਤੇ
ਕਲਸੀ ਸਾਹਿਬ, ਤੁਸੀਂ
ਅੱਜ ਸਾਡੇ ਭਾਗ ਇਹ ਸਮਝ ਲਓ ਵੀ ਸਾਡੇ ਭਾਗ ਚੰਗੇ ਆ ਕਿ ਇੱਧਰ Satinder Sartaaj ਜੀ ਆ ਰਹੇ ਆ ਤੇ ਇੱਧਰ ਸਾਡੇ ਨਾਲ ਬਾਲ ਮੁਕੰਦ ਸ਼ਰਮਾ ਜੀ ਆ, ਤੇ ਦੋਨਾਂ ਦਾ ਮੇਲ ਜਦੋਂ ਹੁੰਦਾ ਨਾ, ਕਹਿੰਦੇ ਵੀ ਧੰਨ ਧੰਨ ਹੋ ਜਾਣੀ ਜੀ, ਹੈ ਨਾ?
ਮਲੋਡੀ ਹੁੰਦੀ ਹੈ।
ਤੇ ਤੁਸੀਂ ਅੱਜ ਸਾਡੇ ਰੂਬਰੂ ਹੋਏ ਜੀ, ਸਾਨੂੰ ਬਹੁਤ ਖੁਸ਼ੀ ਆ ਤੁਹਾਡੇ ਨਾਲ ਮਿਲ ਕੇ, ਤੇ ਸਾਡੇ ਦਰਸ਼ਕਾਂ ਵਾਸਤੇ ਕੋਈ ਦੋ ਸ਼ਬਦ।
ਕਲਸੀ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਜੀ। ਹੁਣੀ ਜਦੋਂ ਮੈਂ ਜਾਂਦਾ ਉੱਥੇ ਮੋਹਾਲੀ ਤੇ 82 ਸੈਕਟਰ ਵਿੱਚ ਉਹ ਦੋ ਤਿੰਨ ਦਫ਼ਤਰ ਉੱਥੇ ਦੋਸਤਾਂ ਦੇ ਹੈਗੇ ਆ, ਤਾਂ ਮੈਂ ਜਾਂਦਾ ਰਹਿਣਾ ਉਹਨਾਂ ਕੋਲ, ਬਾਈ ਜੀ ਕੋਲ। ਤੇ ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਅੱਜ ਮੈਂ ਸਵਿਟਜ਼ਰਲੈਂਡ ਆਇਆ ਸੀਗਾ, ਉੱਥੋਂ ਪਤਾ ਲੱਗਾ Satinder Sartaaj ਦਾ ਸ਼ੋਅ ਇਟਲੀ 'ਚ ਹੈਗਾ ਤੇ ਮੈਂ ਨੇੜੇ ਸੀਗਾ ਤੇ ਮੈਂ ਕਿਹਾ ਮੈਂ ਜਾ ਕੇ ਸ਼ੋਅ ਤੇ ਜਾਂਦਾ ਵਾਂ ਤੇ ਉੱਥੇ ਕੁਝ ਪੰਜਾਬ ਦੀਆਂ ਗੱਲਾਂ ਕਰਾਂਗੇ, ਸਰਤਾਜ ਜੀ ਨੂੰ ਮਿਲਾਂਗੇ ਤੇ ਸੀਐਮ ਸਾਹਿਬ ਨੇ ਜੋ ਜ਼ਿੰਮੇਵਾਰੀ ਲਈ ਮੇਰੀਆਂ ਉਹਦੇ ਬਾਰੇ ਗੱਲਾਂ ਕਰਾਂਗੇ। ਪਰ ਕਲਸੀ ਸਾਹਿਬ, ਬਹੁਤ ਧੰਨਵਾਦ।
Thank you ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਮੈਂ ਤੁਹਾਡਾ ਆਪਣਾ ਜਾਨ ਕਲਸੀ, ਤੁਸੀਂ ਦੇਖ ਰਹੇ ਹੋ lok masale ਚੈਨਲ ਤੇ ਦਾ ਸਮਰ ਨਿਊਜ਼। ਸਾਡੇ ਨਾਲ ਸਾਡਾ ਸੰਦੀਪ ਵੀਰ ਸਾਡੇ ਨਾਲ ਹੈ, ਜਿਹੜਾ ਕਿ ਅੱਜ Satinder Sartaaj ਦਾ ਪ੍ਰੋਗਰਾਮ ਕਰਾ ਰਿਹਾ ਹੈ। ਹਾਲ ਇੰਨਾ ਭਰਿਆ ਹੋਇਆ ਜੀ ਕਿ ਬੈਠਣ ਨੂੰ ਜਗ੍ਹਾ ਨਹੀਂ, ਬਾਹਰ ਵੀ ਇਹਦੇ ਸੰਗਤ, ਬਾਹਰ ਵੀ ਇਹਦੇ ਪਬਲਿਕ ਬੈਠੀ ਹੈ। ਪੂਰਾ ਸੋਲਡ ਆਊਟ ਹੋ ਚੁੱਕਿਆ ਜੀ। ਭਾਈ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੈ, ਸ਼ੋਅ ਪੂਰਾ ਸੋਲਡ ਆਊਟ ਹੋ ਚੁੱਕਿਆ ਜੀ।
ਬਹੁਤ ਧੰਨਵਾਦ ਜੀ ਤੁਹਾਡਾ।
ਤੇ
ਇਹ ਸਾਰੇ ਹੀ ਤੁਹਾਡੇ ਕਰਕੇ ਹੀ ਆ, ਸਾਰੀ ਤੁਹਾਡੀ ਟੀਮ ਹੈ। ਤੁਸੀਂ ਇਹਨਾਂ ਹਮੇਸ਼ਾ ਸਾਨੂੰ ਸਪੋਰਟ ਕਰਦੇ ਹੋ, ਤੁਹਾਡੇ ਸਹਿਯੋਗ ਕਰਕੇ ਇਹ ਸ਼ੋਅ ਸੋਲਡ ਆਊਟ ਆ। ਮੇਰੇ ਇਕੱਲੇ ਤੇ ਕੋਈ ਮਿਹਨਤ ਨਹੀਂ ਆ, ਤੁਸੀਂ ਸਾਰੇ ਭਰਾ ਹੋ, ਤੁਹਾਡੇ ਕਰਕੇ ਹੀ ਇਹ ਸੋਲਡ ਆਊਟ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਇਟਾਲੀ ਦੀ ਆਡੀਅੰਸ ਨੂੰ, ਜਿਨ੍ਹਾਂ ਕਿ ਆਪਾਂ ਨੂੰ ਸਾਰੇ ਸ਼ੋਅ ਨੂੰ ਇੰਨਾ ਪਿਆਰ ਦਿੱਤਾ ਆਪਣੇ, ਕਿਉਂਕਿ ਤੁਸੀਂ ਇਹ ਪ੍ਰੋਗਰਾਮ ਕਰਾਉਂਦੇ ਰਹਿੰਦੇ, ਲੋਕਾਂ ਦਾ ਮੋਹਦੇ ਰਹਿੰਦੇ ਹੋ ਲੋਕਾਂ ਨੂੰ ਤੁਸੀਂ, ਉਹਨਾਂ ਦੀ ਇਟਾਲੀ ਦੀ ਆਡੀਅੰਸ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਤੱਕ ਅਸੀਂ ਜਿੰਨੇ ਵੀ ਇਵੈਂਟ ਕੀਤੇ ਨੇ, ਸਾਨੂੰ ਸਾਰੇ ਹੀ ਆਪਣੀ ਕਮਿਊਨਿਟੀ ਨੇ ਹਮੇਸ਼ਾ ਸਪੋਰਟ ਕੀਤੀ ਹੈ। ਕਈ ਵਾਰ ਤਾਂ ਸਾਡਾ ਇਵੈਂਟ ਕੈਂਸਲ ਵੀ ਹੋ ਗਿਆ, ਪਰ ਉਹਨਾਂ ਨੇ ਸਾਨੂੰ ਫੇਰ ਵੀ ਕਦੀ ਸਾਡੇ ਤੋਂ ਰਿੰਬੋਰਸ ਨਹੀਂ ਲਿੱਤਾ, ਕਦੀ ਪੈਸੇ ਵਾਪਸ ਕਰਨਾ। ਕਹਿੰਦੇ ਅਸੀਂ ਤੁਹਾਡੇ ਨਾਲ ਖੜੇ, ਤੁਸੀਂ ਦੁਬਾਰਾ ਤੋਂ ਸ਼ੋਅ ਕਰੋ। ਅੱਜ ਉਦੋਂ ਹੀ ਕਰਦੇ ਪਿਆਰ ਇੰਨਾ ਸਾਨੂੰ ਮਿਲਿਆ, ਅੱਜ ਅਸੀਂ ਸ਼ੋਅ ਰੱਖਿਆ ਅੱਜ ਵੀ। ਚਲੋ ਬਾਬੇ ਦੀ ਬਹੁਤ ਸੋਹਣੀ ਕਿਰਪਾ, ਸੋਲਡ ਆਊਟ।
ਬਹੁਤ ਵਧੀਆ ਜੀ ਹੈ ਤੇ ਪ੍ਰੋਗਰਾਮ ਬਹੁਤ ਵਧੀਆ। ਤੁਹਾਨੂੰ ਅੰਦਰ ਦਾ ਵੀ ਸਾਰਾ ਹਾਲ ਦਿਖਾਉਂਦੇ ਆ, ਅੰਦਰ ਨੱਚ ਟੱਪਣ ਸਾਰੇ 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 ਜੁੜੇ ਰਹੋ ਤੁਸੀਂ ਮੈਂ ਸਾਡੇ ਨਾਲ।
ਹਾਂਜੀ, ਜ਼ਰੂਰ।
ਮੈਂ ਤੁਹਾਡਾ ਜੱਟ ਸੀ, thank you ਜੀ।